ਹਰਵਿੰਦਰ ਸਿੰਘ ਜੋ ਸਾਹਮਣੇ ਨਿਹੰਗ ਸਿੰਘ ਆਏ ਨੇ, ਇਹਨਾਂ ਨੂੰ ਕੱਲਿਆਂ ਨੂੰ ਨੋਟਿਸ ਆ ਗਿਆ ਵੀ ਇਹਨਾਂ ਦੀ ਦੁਕਾਨ ਦੀ ਜਿਹੜੀ ਨਿਲਾਮੀ ਹੈ, ਬੋਲੀ ਹੋਊਗੀ। ਉਹ ਗੱਲਬਾਤ ਕਰਦੇ ਆ।
ਅਸੀਂ ਬੇਨਤੀ ਕਰਦੇ ਹਾਂ ਕਿ ਇਹ ਧੱਕੇਸ਼ਾਹੀ ਨਾ ਕੀਤੀ ਜਾਵੇ ਜੀ ਸਾਡੇ ਤੇ। ਬੋਲੀ ਦੇਣ ਵਾਲਾ ਵੀ ਜੇ ਕੋਈ ਭਾਈ ਆਊਗਾ, ਉਹਨੂੰ ਵੀ ਬੇਨਤੀ ਆ ਕਿ ਬਿਲਕੁਲ ਨਾ ਫਸਿਆ ਜਾਵੇ ਇਸ ਕੰਮ ਦੇ ਵਿੱਚ।
ਨਾ ਦੇਵੇ।
ਇਹ ਵੀ ਦੁਕਾਨ ਦੀ ਅਸੀਂ ਬੋਲੀ ਨਹੀਂ ਹੋਣ ਦੇਵਾਂਗੇ। ਅਸੀਂ ਜੇ ਉਹ ਬੋਲੀ ਦੇਣ ਆਊਗਾ, ਉਹਨੂੰ ਵੀ ਬੇਨਤੀ ਕਰਦੇ ਹਾਂ ਕਿ ਕੋਈ ਇਦਾਂ ਦਾ ਸਾਨੂੰ ਕੋਈ ਮਜਬੂਰ ਨਾ ਕੀਤਾ ਜਾਵੇ ਸੀ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਸੂਲਰ ਘਰਾਟ ਖੜਿਆਂਗੇ ਨਹਿਰ ਦੇ ਉੱਪਰ। ਨਹਿਰ ਦੇ ਉੱਪਰ ਇੱਥੇ ਦੁਕਾਨਾਂ ਨੇ, 84 ਦੁਕਾਨਾਂ ਨੇ ਜਿਹੜੀਆਂ ਉਹ ਨਹਿਰੀ ਵਿਭਾਗ ਦੇ ਅੰਡਰ ਆਉਂਦੀਆਂ ਨੇ, 84 ਦੁਕਾਨਾਂ। ਪਰ ਕੱਲੇ ਬਾਬਾ ਜੀ ਖੜੇ ਨੇ, ਨਾਲ ਆਪਣੇ ਨਿਹੰਗ ਸਿੰਘ ਪਿੱਛੇ ਖੜੇ ਨੇ। ਇਹਨਾਂ ਦੀ ਕੱਲਿਆਂ ਦੀ ਬੋਲੀ ਹੈ ਜਿਹੜੀ ਉਹ ਆਪਣੀ ਨਿਲਾਮੀ ਦੁਕਾਨ ਦੀ ਕੱਲਿਆਂ ਦੀ ਆ ਰਹੀ ਹੈ ਇਹਨਾਂ ਦੀ। ਤੁਸੀਂ ਲਾਓ ਵੀ ਇਹਨਾਂ ਨੂੰ ਕੱਲਿਆਂ ਨੂੰ ਨੋਟਿਸ ਭੇਜਿਆ, ਤੁਹਾਨੂੰ ਨੋਟਿਸ ਵੀ ਦਿਖਾਇਓ ਬਾਬਾ ਜੀ ਕਿੱਥੇ ਹੈ, ਤੇ ਗੱਲਬਾਤ ਕਰਦੇ ਹਾਂ, ਦੇਖ ਸਕਦੇ ਹੋ ਜੀ।
ਇਹ ਨੋਟਿਸ ਹੈ ਜੀ, ਕੱਲ ਨੂੰ ਬੋਲੀ ਕਰਵਾਈ ਜਾ ਰਹੀ, ਕੱਲ ਨੂੰ ਬੋਲੀ ਕਰਵਾਈ ਜਾ ਰਹੀ ਹੈ ਜੀ ਇਹਦੀ ਸੰਗਤੀ ਵਾਲੇ ਇਕੱਲੀ ਦੁਕਾਨ ਦੀ 51 ਨੰਬਰ ਦੀ।
ਸੰਗਤੀ ਵਾਲੇ?
ਹਾਂਜੀ ਹਾਂਜੀ, ਇਹ ਨੋਟਿਸ ਮੈਨੂੰ ਮਿਲਿਆ ਜੀ।
ਤੁਸੀਂ ਫਿਰ ਹੁਣ ਤੁਹਾਡੀ ਕੱਲਿਆਂ ਦੀ ਬੋਲੀ ਆਈ ਹੈ ਦੁਕਾਨ ਦੀ, ਆਹ ਦੁਕਾਨ ਹੈ ਤੁਹਾਡੀ?
ਬਿਲਕੁਲ ਜੀ, ਆ ਪਿੱਛੇ।
ਦੇਖ ਸਕਦੇ ਹੋ ਵੀ ਬਾਬਾ ਜੀ ਇੱਥੇ ਹੈਰੀ ਫਰਿੱਜ ਰਿਪੇਅਰ ਸੈਂਟਰ ਦੇ ਨਾਂ ਤੇ ਹੈ ਸੂਲਰ ਘਰਾਟ। ਬਾਬਾ ਜੀ ਕਹਿੰਦਾ ਵੀ ਮੇਰੀ ਮਦਦ ਕਰੋ ਵੀ ਮੇਰੀ ਕੱਲੀ ਦੁਕਾਨ ਦੀ ਹੈ ਜਿਹੜੀ ਨਿਲਾਮੀ ਦੀ ਜਿਹੜੀ ਉਹ ਅਰਜੀ ਚਿੱਠੀ ਇਹਨਾਂ ਲਵੇ ਆ ਗਈ, ਕੱਲ ਨੂੰ ਬੋਲੀ ਆ।
ਅਸੀਂ ਬੇਨਤੀ ਕਰਦੇ ਹਾਂ ਕਿ ਇਹ ਧੱਕੇਸ਼ਾਹੀ ਨਾ ਕੀਤੀ ਜਾਵੇ ਜੀ ਸਾਡੇ ਨਾਲ, ਕਿਉਂਕਿ ਕਿਰਤ ਕਰਦੇ ਹਾਂ। ਮੈਂ ਫਰਿੱਜ ਰਿਪੇਅਰ ਦਾ ਕੰਮ ਕਰਦਾ, ਜਿੱਥੇ ਬਾਣਾ ਸਾਂਭਿਆ ਗੁਰੂ ਮਹਾਰਾਜ ਦਾ, ਉੱਥੇ ਆਪਣੀ ਕਿਰਤ ਕਰਦੇ ਹਾਂ।
ਨੇ ਕੁੱਲ ਕਿੰਨੇ ਤੇ ਜਿਵੇਂ ਕੱਲ ਨੂੰ ਬੋਲੀ ਹੋਊਗੀ, ਫਿਰ ਕੱਲ ਨੂੰ ਕੀ ਫੈਸਲਾ ਲਿਆ ਹੈ?
ਕੱਲ ਨੂੰ ਇਹੀ ਅਸੀਂ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਜਾਵਾਂਗੇ ਉੱਥੇ ਉਹਨਾਂ ਨੂੰ ਬੇਨਤੀ ਕਰਾਂਗੇ ਸਾਡੇ ਨਾਲ ਧੱਕੇਸ਼ਾਹੀ ਨਾ ਕੀਤੀ ਜਾਵੇ ਤੇ ਬੋਲੀ ਦੇਣ ਵਾਲਾ ਵੀ ਜੇ ਕੋਈ ਭਾਈ ਆਊਗਾ, ਉਹਨੂੰ ਵੀ ਬੇਨਤੀ ਆ ਕਿ
ਜੀ।
ਨਾ ਦੇਵੇ।
ਬਿਲਕੁਲ ਨਾ ਫਸਿਆ ਜਾਵੇ ਇਸ ਕੰਮ ਦੇ ਵਿੱਚ।
ਹਰਵਿੰਦਰ ਸਿੰਘ ਜੋ ਸਾਹਮਣੇ ਨਿਹੰਗ ਸਿੰਘ ਆਏ ਨੇ, ਇਹਨਾਂ ਨੂੰ ਕੱਲਿਆਂ ਨੂੰ ਨੋਟਿਸ ਆ ਗਿਆ ਵੀ ਇਹਨਾਂ ਦੀ ਦੁਕਾਨ ਦੀ ਜਿਹੜੀ ਨਿਲਾਮੀ ਹੈ, ਬੋਲੀ ਹੋਊਗੀ। ਉਹ ਗੱਲਬਾਤ ਕਰਦੇ ਆ। ਹਾਂਜੀ ਬਾਬਾ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬੇਨਤੀ ਹੈ ਕਿ ਅਸੀਂ 84 ਦੁਕਾਨਦਾਰ ਇੱਥੇ ਆਪਣੀ ਕਿਰਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਾਂ। ਇਸ ਤਰ੍ਹਾਂ ਮੈਂ ਫਰਿੱਜ ਰਿਪੇਅਰ ਦਾ ਕੰਮ ਕਰਦਾ ਇੱਥੇ। ਯਾਨੀ ਕਿ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਆਏ ਸੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਕੋਈ ਇਦਾਂ ਦਾ ਕੋਈ ਸਿਸਟਮ ਨਹੀਂ ਹੋਊਗਾ ਕੋਈ ਨਿਲਾਮੀ ਦਾ, ਬੋਲੀ ਦਾ। ਹਰਪਾਲ ਸਿੰਘ ਕੈਬਨਿਟ ਮੰਤਰੀ ਨੇ, ਵਿੱਤ ਮੰਤਰੀ ਆਪਣੇ ਹਰਪਾਲ ਸਿੰਘ ਜੀ, ਉਹਨਾਂ ਨੂੰ ਵੀ ਮਿਲੇ ਸੀ, ਉਹਨਾਂ ਨੇ ਵੀ ਭਰੋਸਾ ਦਿੱਤਾ ਸੀ। ਤੇ ਉਸ ਤੋਂ ਬਾਅਦ ਹੁਣ ਮੈਨੂੰ ਇਕੱਲੇ ਨੂੰ ਨੋਟਿਸ ਜਾਰੀ ਹੋਇਆ।
ਕਾਇ ਤਰੀਕ ਹੈ ਜੀ ਬੋਲੀ ਦੀ?
ਬੋਲੀ ਦੀ ਹੈਗੀ ਜੀ 17/1/2025 ਸ਼ੁੱਕਰਵਾਰ।
ਇਸੇ ਸ਼ੁੱਕਰਵਾਰ ਨੂੰ ਹੈ?
ਇਸੇ ਕੱਲ੍ਹ ਨੂੰ ਜੀ।
ਅੱਛਾ, ਕੱਲ ਨੂੰ ਹੈ, 17, ਅੱਜ 16 ਹੈ।
ਜੀ।
ਹੁਣ ਅੱਜ ਫਿਰ ਕੀ ਮੰਗ ਰੱਖਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਵੀ ਇਕੱਠੇ ਹੋਏ ਸੀ ਦੁਕਾਨਦਾਰ ਸਾਰੇ ਅਸੀਂ।
ਠੀਕ ਹੈ।
ਮੰਗ ਇਹੀ ਰੱਖਦੇ ਹਾਂ ਵੀ ਆਪਣੇ ਦੇਖੋ, ਅਸੀਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਭਗਵੰਤ ਸਿੰਘ ਮਾਨ ਨੂੰ ਤੇ ਹੋਰ ਵੀ ਜਿੰਨੇ ਯਾਨੀ ਕਿ ਸਾਰੇ ਧਰਮਾਂ ਦੇ ਲੋਕ ਜੋ ਕਿਰਤ ਨੂੰ ਪਿਆਰ ਕਰਦੇ ਨੇ, ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਜੋ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ, ਇਹ ਸਾਡੀ ਯਾਨੀ ਕਿ ਨਾ ਹੋਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਸਾਡੇ ਤੇ ਜਿਹੜੀ ਤਲਵਾਰ ਲਟਕਦੀ ਆ, ਉਹ ਬੰਦ ਕੀਤੀ ਜਾਵੇ। ਸਾਨੂੰ ਪੱਕੇ ਤੌਰ ਤੇ ਇੱਥੇ ਯਾਨੀ ਕਿ ਦੁਕਾਨਾਂ, ਅਸੀਂ ਕਿਰਤ ਕਰਦੇ ਹਾਂ, ਅਸੀਂ ਕਿਹੜਾ ਕੋਈ ਧੱਕਾ ਕਰਦੇ ਹਾਂ?
ਕਿਰਾਇਆ ਦੇ ਰਹੇ ਹੋ?
ਕਿਰਾਇਆ ਦੇ ਰਹੇ ਹਾਂ ਜੀ, ਬਿਲਕੁਲ ਲਗਾਤਾਰ ਦੇ ਰਹੇ ਹਾਂ।
ਲਗਾਤਾਰ ਦੇ ਰਹੇ ਹੋ?
ਬਿਲਕੁਲ ਜੀ, ਬਿਲਕੁਲ।
ਤੇ ਇਹ, ਹਾਂਜੀ।
ਕੋਈ ਡਿਫਾਲਟਰ ਨਹੀਂ ਹੈਗਾ ਜੀ।
ਅੱਛਾ।
ਹਾਂਜੀ ਹਾਂ।
ਕਿਰਾਇਆ ਲਗਾਤਾਰ ਦੇ ਰਹੇ ਹੋ?
ਲਗਾਤਾਰ ਜੀ, ਹਾਂਜੀ।
ਇਹ ਫਿਰ ਕੱਲੀ ਬੋਲੀ ਇਹਨਾਂ ਦੀ ਨਿਹੰਗ ਸਿੰਘ ਆਪਣਾ ਬਾਬੇ ਦੀ ਕਿਉਂ ਆਈ ਹੈਗੀ, ਕੋਈ ਪਤਾ ਇਹਦੇ ਬਾਰੇ?
ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਨੋਟਿਸ ਆਏ ਦੀ ਪਤਾ ਲੱਗਿਆ ਜੀ।
ਇਹ ਡਿਫਾਲਟਰ ਤਾਂ ਨਹੀਂ ਹੈਗੇ?
ਨਹੀਂ, ਡਿਫਾਲਟਰ ਨਹੀਂ ਹੈਗੇ।
ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਗੁੰਮਰਾਹ ਕਰਨ ਵਾਸਤੇ ਸਾਨੂੰ ਇਹ ਇਕੱਲੇ ਇਕੱਲੇ ਦੁਕਾਨਦਾਰਾਂ ਦੀ ਬੋਲੀ ਕਰਾ ਕੇ ਫਿਰ ਇਹਨਾਂ ਸਾਰੇ ਦੁਕਾਨਦਾਰਾਂ ਦੀ ਬੋਲੀ ਕਰਾਉਣਗੇ, ਇਸ ਕਰਕੇ ਇਹਨੂੰ ਬੋਲੀ ਨੂੰ ਹੀ ਇੱਥੇ ਹੀ ਰੋਕਿਆ ਜਾਵੇ।
ਤੁਸੀਂ ਇਕੱਠੇ ਹੋ ਸਾਰੇ 84 ਦੇ 84?
ਦੇ 84 ਦੁਕਾਨਦਾਰ ਇਕੱਠਿਆਂ ਸੀ ਤੇ ਕਿਰਾਇਆ ਵੀ ਸਮੇਂ ਸਿਰ ਭਰ ਰਿਹਾ।
ਭਰ ਰਹੇ ਹੋ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਇਹ ਵਿਸ਼ੇ ਤੇ?
ਅਸੀਂ ਆਪਣੀ ਦੁਕਾਨ ਤੇ ਪਾਲਣ ਪੋਸ਼ਣ ਕਰ ਰਹੇ ਹਾਂ, ਆਪਣੇ ਪਰਿਵਾਰ ਪਾਲ ਰਹੇ ਹਾਂ ਜੀ। ਕਿਰਾਏ ਦੇ ਕੇ ਗੌਰਮੈਂਟ ਨੂੰ ਆਏ ਸਾਲ ਜੀ ਅਸੀਂ ਉਰੇ ਬੈਠੇ ਹਾਂ ਜੀ। ਜੇ ਕੋਈ ਦੁਕਾਨ ਢਾਹ ਕੇ ਬਣਾਉ ਜਾਂ ਜਿਵੇਂ ਕਰਨੇ, ਮਨਜ਼ੂਰੀ ਲੈ ਕੇ ਸਭ ਬਣਾਈ ਜਾਂਦੀ ਹੈ ਜੀ। ਇਹ ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਹੈ ਜੀ।
ਠੀਕ ਹੈ।
ਅਸੀਂ ਬਹੁਤ ਪੁਰਾਣੇ ਬੈਠੇ ਹਾਂ ਜੀ, ਸਾਡੇ ਅਸੀਂ ਪਾਲਣ ਪੋਸ਼ਣ ਆਪਣੇ ਪਰਿਵਾਰ ਦਾ ਮਸਾਂ ਕਰ ਰਹੇ ਹਾਂ ਜੀ।
ਇਹ ਕੱਲਿਆਂ ਦੀ ਇਹਨਾਂ ਦੀ ਬੋਲੀ ਆਈ ਹੈ ਕਿ ਬਾਬਾ ਜੀ ਖੜੇ ਨੇ ਦੁਕਾਨ ਦੀ, ਕੱਲੀ ਦੀ ਵੀ ਬੋਲੀ ਹੋਊਗੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਕੱਲੀ ਆਈ ਹੈ ਜੀ, ਨਜਾਇਜ਼ ਆਈ। ਪਹਿਲਾਂ ਆਈ ਤੀ ਜੀ, 5-6 ਮਹੀਨੇ ਪਹਿਲਾਂ ਆਈ ਜੀ, ਪਹਿਲਾਂ 84 84 ਦੀ ਆਈ ਤੀ ਜੀ, ਉਹ ਰੋਕੀ ਗਈ ਤੀ ਬੋਲੀ ਜੀ।
ਠੀਕ ਹੈ।
ਇਸ ਕਰਕੇ ਸਾਡਾ ਸਰਕਾਰ ਬਚਾਓ ਕਰ ਸਕੇ ਜੀ। ਭਗਵੰਤ ਮਾਨ ਵੀ ਸਾਨੂੰ ਭਰੋਸਾ ਦੇ ਕੇ ਗਏ ਤੇ ਵੀ ਇਹ ਕੰਮ ਨਹੀਂ ਹੋਊਗਾ ਜੀ। ਮੁੜ ਕੇ ਦੁਬਾਰਾ ਬੋਲੀ ਫੇਰ ਆ ਗਈ, ਜੇ ਇੱਕ ਦੀ ਹੋ ਗਈ ਦੁਬਾਰਾ ਫੇਰ ਵੀ ਹੋ ਸਕਦੀ ਜੀ ਹੋਰ ਦੀ।
ਸਾਡੇ ਕੋਲੇ ਜੀ ਬਕਾਇਦਾ ਪਰਚੀਆਂ ਪਈਆਂ ਨੇ, ਜਿਹੜੀਆਂ ਸਰਕਾਰੀ ਪਰਚੀਆਂ ਨੇ ਜੀ, ਆਹ ਕਿਰਾਏ ਦੀਆਂ ਜੀ ਸਾਮੀਆਂ ਪਈਆਂ ਨੇ, ਇਹ ਫੇਰ ਵੀ ਬੋਲੀ ਦੇ ਸਾਨੂੰ ਉਹ ਕਰ ਰਹੇ ਨੇ ਜੀ। ਇਹ ਜੀ ਹੁਣ ਇਹਨਾਂ ਦੀ ਇਕੱਲੇ ਦੇ ਆ ਗਈ ਜੀ, ਫਿਰ ਸਾਨੂੰ ਸਾਰਿਆਂ ਨੂੰ ਕਰਨਗੇ ਇਹ ਬੋਲੀ ਦੇ ਪਿੱਛੇ ਜੀ।
ਕੱਲੇ ਨੂੰ ਚੁਣਿਆ।
ਇਹ ਰਸਤਾ ਖੋਲ੍ਹਣ ਦੀ ਉਹ ਕਰ ਰਹੇ ਨੇ ਜੀ।
ਠੀਕ ਹੈ। ਵੀ ਪਹਿਲਾਂ ਬਾਬਾ ਜੀ
ਪਹਿਲਾਂ ਬਾਬਾ ਜੀ ਦੀ ਬੋਲੀ ਕਰੀਏ, ਫਿਰ ਸਾਰਿਆਂ ਦਾ ਕਰਨਗੇ ਜੀ ਇਹ ਬੋਲੀ।
ਹਾਂਜੀ, ਅਸੀਂ ਤਕਰੀਬਨ 60-70 ਸਾਲ ਤੋਂ ਸਾਰੇ ਮੰਨ ਲਓ 84 84 ਦੁਕਾਨਦਾਰ ਕਿਰਾਇਆ ਭਰ ਰਹੇ ਹਾਂ ਅਤੇ ਕਦੇ ਵੀ ਮੰਨ ਲਓ ਵੀ ਕਿਸੇ ਤੋਂ ਵੀ ਮੰਨ ਲਓ ਲੇਟ ਨਹੀਂ ਹੋਇਆ ਕਿਰਾਇਆ, ਸਮੇਂ ਸਿਰ ਸਾਰੇ ਕਿਰਾਇਆ ਭਰਦੇ ਨੇ। ਔਰ ਮੰਨ ਲਓ ਜਦੋਂ ਕਿਸੇ ਦੁਕਾਨ ਮੰਨ ਲਓ ਸੜਕ ਚੌੜੀ ਹੋਈ ਤੀ ਪਹਿਲਾਂ, ਦੁਕਾਨਾਂ ਨੀਵੀਆਂ ਹੋ ਗਈਆਂ ਤੀ, ਉਦੋਂ ਸਭ ਨੇ ਮੰਨ ਲਓ ਮਨਜ਼ੂਰੀ ਲੈ ਕੇ ਸਰਕਾਰ ਤੋਂ ਸਭ ਨੇ ਉੱਚੀ ਕਰੀਆਂ ਨੇ ਦੁਕਾਨਾਂ, ਸਰਕਾਰ ਦੀ ਮਨਜ਼ੂਰੀ ਨਾਲ ਉੱਚੀ ਹੋਈਆਂ ਨੇ। ਔਰ 6-7 ਮਹੀਨੇ ਪਹਿਲਾਂ ਮੰਨ ਲਓ ਵੀ ਨੋਟਿਸ ਭੇਜਿਆ ਗਿਆ ਸੀ ਸਰਕਾਰ ਵੱਲੋਂ, ਨਹਿਰੀ ਵਿਭਾਗ ਵੱਲੋਂ ਵੀ ਮੰਨ ਲਓ ਵੀ 84 84 ਦੁਕਾਨਾਂ ਦੀ ਬੋਲੀ ਹੋਊਗੀ। ਆਪਣੇ ਹਰਪਾਲ ਚੀਮਾ ਔਰ ਭਗਵੰਤ ਮਾਨ ਦੇ ਸਦਕਾ ਉਹ ਬੋਲੀ ਰੱਦ ਕਰ ਦਿੱਤੀ ਗਈ ਸੀ। ਔਰ ਹੁਣ ਆ ਜਿਹੜੀ ਉਹ ਸਰਕਾਰ ਫੇਰ ਮੰਨ ਲਓ ਵੀ ਆਪਣੇ ਖਾਲਸਾ ਜੀ ਦੇ ਦੁਕਾਨ ਦੀ ਬੋਲੀ ਕਰਵਾ ਰਹੀ ਆ ਵੀ ਇੱਥੋਂ ਸਟਾਰਟਿੰਗ ਹੋ ਜਾਵੇ, ਉਸ ਤੋਂ ਬਾਅਦ ਮੰਨ ਲਓ ਵੀ ਉਹ ਅੱਗੇ ਰਸਤਾ ਖੁੱਲ੍ਹ ਜਾਵੇ ਸਰਕਾਰ ਨੂੰ।
ਰਸਤਾ ਖੁੱਲ੍ਹ ਜੇ।
ਖਾਨ ਸਾਹਿਬ।
ਮੈਂ ਮਲੇਰਕੋਟਲੇ ਤੋਂ ਬੀਜਾਂ ਦਾ ਕੰਮ ਕਰਦਾ ਜੀ।
ਖਾਨ ਸਾਹਿਬ ਨੇ।
ਕਿਵੇਂ ਲੱਗਦਾ ਜੇਕਰ ਬਾਬਾ ਜੀ ਤੋਂ ਦੁਕਾਨ ਬੋਲੀ ਹੋ ਗਈ ਜੇਕਰ, ਮੰਨ ਲਓ 17 ਤਰੀਕ ਹੈ, ਕੱਲ ਦਾ ਦਿਨ ਹੈ, ਜੇਕਰ ਬੋਲੀ ਹੁੰਦੀ ਹੈ, ਕਿੱਥੇ ਰੱਖੀ ਹੈ ਬੋਲੀ ਇਹ?
ਹਾਂਜੀ। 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 ਇਹ ਸੰਗਤੀ ਵਾਲੇ ਰੱਖੇ ਜੀ।
ਸੰਗਤੀ ਕੋਲੇ ਕੋਠੀ 'ਚ।
ਦਿਆਲਪੁਰੇ ਕੋਠੀ 'ਚ। ਹਾਂਜੀ ਹਾਂਜੀ ਸਰ।
ਠੀਕ ਹੈ।
ਹਾਂਜੀ।
ਜੇਕਰ ਇਹ ਬੋਲੀ ਹੋ ਗਈ ਕੱਲ ਨੂੰ, ਦੁਕਾਨ ਕੋਈ ਛਡਾਉਂਦਾ, ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀ ਕਰੋਗੇ?
ਹਾਂਜੀ ਹਾਂਜੀ। ਨਹੀਂ, ਸਾਨੂੰ ਮੰਤਰੀ ਸਾਹਿਬ ਪੂਰਾ ਭਰੋਸਾ ਦਵਾ ਕੇ ਗਏ ਨੇ ਵੀ ਮੰਨ ਲਓ ਵੀ ਤੁਹਾਡੇ ਨਾਲ ਐਸਾ ਧੱਕਾ ਨਹੀਂ ਹੋਊਗਾ ਔਰ ਮੰਨ ਲਓ ਵੀ ਨਹੀਂ ਫਿਰ ਅਸੀਂ ਜਿਸ ਤਰ੍ਹਾਂ ਵੀ ਹੋਊਗਾ ਉਸ ਤਰ੍ਹਾਂ ਸੰਘਰਸ਼ ਕਰਾਂਗੇ ਜੀ।
ਔਰ ਮੰਨ ਲਓ ਸਾਨੂੰ ਵਿਸ਼ਵਾਸ ਹੈ ਪੂਰਾ ਇਹ ਗੱਲ ਦਾ ਵੀ ਮੰਨ ਲਓ ਵੀ ਸਰਕਾਰ ਇਹ ਧੱਕਾ ਨਹੀਂ ਕਰੂਗੀ ਜੀ।
ਠੀਕ ਹੈ ਜੀ।
ਸਾਨੂੰ ਇਹਨਾਂ ਨੂੰ ਬੋਲੀ ਦਾ ਨੋਟਿਸ ਦਿੱਤਾ ਵੀ ਅਸੀਂ ਹੁਣ ਸਾਰੇ ਇਹ ਗੱਲ ਕਹਿੰਦੇ ਆ ਵੀ 84 ਦੁਕਾਨਾਂ ਦੇ ਵਿੱਚ, ਸਾਡੀ ਇਕੱਲਿਆਂ ਦੀ ਦੁਕਾਨ ਨਹੀਂ, ਹਰਵਿੰਦਰ ਸਿੰਘ ਵਾਲੀ ਦੁਕਾਨ ਤਾਂ ਗੱਲ ਵੱਖਰੀ ਹੈ, 84 ਦੁਕਾਨਾਂ 'ਚੋਂ ਕਿਸੇ ਵੀ ਦੁਕਾਨ ਦੇ ਉੱਤੇ ਇਹ ਬੋਲੀ ਦਾ ਕੋਈ ਕਰਦੀ ਹੈ ਸਿਸਟਮ ਜੇ ਸਰਕਾਰ, ਤਾਂ ਅਸੀਂ ਇਹਨਾਂ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਸਾਨੂੰ ਭਾਵੇਂ ਕੋਈ ਵੀ ਕੁਰਬਾਨੀ ਕਰਨੀ ਪਵੇ ਇਸ ਵਾਰ।
ਜਾਂ 84 ਦੁਕਾਨਦਾਰ ਅਸੀਂ ਸਹਿਮਤ ਹਾਂ, ਇਹ ਸਾਰੇ ਇਕੱਠੇ ਹਾਂ, ਇਕੱਠੇ ਹੋ ਕੇ ਅਸੀਂ ਉੱਥੇ ਜਿੱਥੇ ਬੋਲੀ ਹੋਊਗੀ ਉੱਥੇ ਪਹੁੰਚਾਂਗੇ।
ਅੱਛਾ, ਫਿਰ ਕੀ ਕੋਈ
ਅਸੀਂ ਬੇਨਤੀ ਕਰਾਂਗੇ ਵੀ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਨਾ ਕੀਤੀ ਜਾਵੇ। ਅਸੀਂ ਸਰਕਾਰ ਇੱਕ ਪਾਸੇ ਦਾ ਕਹਿ ਰਹੀ ਹੈ ਵੀ ਰੁਜ਼ਗਾਰ ਦੇਣਾ ਹੈ, ਪਰ ਸਰਕਾਰ ਸਾਨੂੰ ਰੁਜ਼ਗਾਰ ਦੀ ਜਗ੍ਹਾ ਬੇਰੁਜ਼ਗਾਰ ਕਰ ਰਹੀ ਹੈ। ਹਰੇਕ ਦੁਕਾਨ ਦੇ ਪਿੱਛੇ 5-5 7 ਮੈਂਬਰ ਨੇ ਖਾਣ ਵਾਲੇ।
ਹਾਂ ਜੀ, ਅਸੀਂ ਸਾਰੇ ਇਕੱਠੇ ਆਂਗੇ ਜੀ। 84 84 ਅਸੀਂ ਤਾਂ ਕੱਲ੍ਹ ਨੂੰ ਫੇਰ ਉਹ ਕਰਾਂਗੇ। ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਹ ਕੰਮ ਇੱਥੇ ਹੀ ਰੋਕਿਆ ਜਾਵੇ, ਸਾਡੇ ਨਾਲ ਧੱਕਾਸ਼ਾਹੀ ਨਾ ਕੀਤੀ ਜਾਵੇ। ਹਰ ਇੱਕ ਜੋ ਹੈਗਾ ਆਪਦੇ ਬੱਚੇ ਪਾਲ ਰਿਹਾ, ਰੁਜ਼ਗਾਰ ਸਾਡਾ ਇੱਥੋਂ ਹੀ ਹੈਗਾ, ਸਾਡੀ ਕੋਈ ਹੋਰ ਤਾਂ ਕਮਾਈ ਹੈ ਨਹੀਂ ਕਿਸੇ ਪਾਸੋਂ, ਤਾਂ ਜੋ ਸਾਡਾ ਇੱਥੇ ਸੁਣਵਾਈ ਹੋਵੇ। ਤੇ ਬਾਕੀ ਸਾਡੇ ਨਾਲ 84 ਜਿੰਨੇ ਦੁਕਾਨਦਾਰ ਸਾਡਾ ਇੱਕਾ ਹੈਗਾ ਗਾ ਤੇ ਇਕੱਲੇ ਇਕੱਲੇ ਨੂੰ ਕਰਕੇ ਹੁਣ ਉਹ ਕਰ ਰਹੇ ਨੇਗੇ। ਪਹਿਲਾਂ ਵੀ ਸਾਡੀ ਇਹ ਮੀਟਿੰਗ ਹੋਈ ਹੈਗੀ, ਮੰਤਰੀ ਨੂੰ ਮਿਲਿਆਂਗੇ ਅਸੀਂ, CM ਸਾਹਿਬ ਨੂੰ ਵੀ ਮਿਲਿਆਂਗੇ, ਭਗਵੰਤ ਮਾਨ ਸਾਹਿਬ ਨੂੰ ਵੀ ਮਿਲਿਆਂਗੇ ਅਸੀਂ, ਤੇ ਸਾਨੂੰ ਉੱਥੇ ਉਹਨਾਂ ਨੇ ਕਿਹਾ ਸੀਗਾ ਵੀ ਹਾਂ ਤੁਹਾਡੇ ਨਾਲ ਕੋਈ ਇਹ ਤੁਹਾਡੇ ਨਾਲ ਕੁਛ ਨਹੀਂ ਹੋਊਗਾ, ਇੱਥੇ ਕੰਮ ਰੋਕਿਆ ਜਾਊਗਾ। ਤਾਂ ਫਿਰ ਵੀ ਇਹ ਦੁਬਾਰਾ ਕੱਲੀ ਉਹ ਦੁਕਾਨ ਦੀ ਫਿਰ ਬੋਲੀ ਉੱਥੇ ਹੀ ਰੱਖਦੀ, ਸਾਡਾ ਕੰਮ ਉੱਥੇ ਹੀ ਖੜਿਆ ਹਜੇ।
ਆਹ ਨਹਿਰ ਆ ਗਈ ਸਾਹਮਣੇ ਸੂਲਰ ਘਰਾਟ ਵਾਲੀ ਤੁਹਾਨੂੰ ਦਿਖ ਰਹੀ ਹੈਗੀ। ਆਹ ਦੁਕਾਨਾਂ ਨੇ ਜੀ, ਵਿੱਚੋਂ ਪਰਲੀਆਂ ਦੁਕਾਨਾਂ ਨੇ, ਵਿੱਚ ਉਹ ਦੁਕਾਨਾਂ ਨੇ। ਆਹ ਨਹਿਰ ਦੇ ਉੱਤੇ ਦੇਖ ਸਕਦੇ ਹੋ ਜੀ, ਆਹ ਦੁਕਾਨ ਆਹ ਆ ਗਈ, ਨਹਿਰ ਆ ਗਈ, ਸੂਲਰ ਘਰਾਟ ਪੱਤ ਇੱਧਰ ਦਿੜਬਾ ਹੈ ਤੇ ਇੱਧਰ ਮਹਿਲਾ ਚੌਂਕ, ਤੇ ਆਹ ਦੁਕਾਨਾਂ ਨੇ ਜਿਹੜੀਆਂ 84 ਇਹ ਦੁਕਾਨਦਾਰ ਇਕੱਠੇ ਹੋਏ ਨੇ। ਕੱਲ ਨੂੰ ਸਿਰਫ ਕੱਲੀ ਆ ਨਿਹੰਗ ਸਿੰਘ ਬਾਬੇ ਦੀ ਦੁਕਾਨ ਦੀ ਨਿਲਾਮੀ ਆ ਗਈ। ਤੇ ਜਿਵੇਂ ਬਾਬਾ ਜੀ ਬੋਲੀ ਦੀ ਤਰੀਕ ਵੀ ਹੈ, ਕੱਲ ਨੂੰ ਬੋਲੀ ਹੋਣੀ ਹੈ ਤੁਹਾਡੀ ਦੁਕਾਨ ਦੀ ਕੱਲਿਆਂ ਦੀ। ਜੇਕਰ ਕੋਈ ਬੋਲੀ ਲੈਂਦਾ ਹੈ ਉਹਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੋਈ ਬੋਲੀ ਲਊਗਾ?
ਉਹਨੂੰ ਇਹੀ ਕਹਿੰਦੇ ਆ ਵੀ ਭਾਈ ਪਹਿਲਾਂ ਬੇਨਤੀ ਆ, ਦਾਸ ਬੁੱਢੇ ਦਲ 'ਚ ਭਰਤੀ ਆ ਨਿਹੰਗ ਸਿੰਘ ਫੌਜ 'ਚ। ਨਿਹੰਗ ਸਿੰਘ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਕੋਈ ਮੇਰੇ ਨਾਲ ਧੱਕਾ ਹੁੰਦਾ ਕਿਸੇ ਕਿਸਮ ਦਾ, ਜਿੰਨੀਆਂ ਵੀ ਸਾਰੇ ਧਰਮਾਂ ਦੇ ਲੋਕ ਆ ਜੋ ਕਿਰਤ ਨੂੰ ਪਿਆਰ ਕਰਦੇ ਆ, ਕਿ ਮੇਰੇ ਨਾਲ ਫਿਰ ਇੱਦਾਂ ਖੜਿਆ ਜਾਵੇ। ਯਾਨੀ ਕਿ ਇਹ ਆ ਵੀ ਧੱਕਾ ਇਹ, ਅਸੀਂ ਕਿਰਤ ਕਰਦੇ ਹਾਂ, ਕੋਈ ਹੋਰ ਗਲਤ ਕੰਮ ਕਰਦੇ ਹੋਈਏ ਅਸੀਂ ਖੁਦ ਆਪ ਦੀ ਯਾਨੀ ਕਿ ਕੋਈ ਉਹ ਕਰਾਂਗੇ ਵੀ ਹਾਂ ਅਸੀਂ ਗਲਤ ਹਾਂ, ਜਿੱਥੇ ਗਲਤ ਹਾਂ ਉੱਥੇ ਗਲਤ ਹਾਂ, ਜਿੱਥੇ ਸਹੀ ਆ ਉੱਥੇ ਸਹੀ ਆ।
ਠੀਕ ਹੈ।
ਅਸੀਂ ਕਿਰਤ ਕਰਕੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਾਂ।
ਤੇ ਜਿਹੜੇ ਦੁਕਾਨਦਾਰ ਖੜੇ ਨੇ ਇਹ ਸਾਰੇ ਤੁਹਾਡੇ ਨਾਲ ਨੇ?
ਬਿਲਕੁਲ ਸਾਡੇ ਨਾਲ ਨੇ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ।
ਦੇਖੋ ਵੱਡੇ ਵੱਡੇ ਸ਼ਹਿਰਾਂ 'ਚ ਕਰੋੜਾਂ ਕਰੋੜਾਂ ਰੁਪਏ ਦੀ ਦੁਕਾਨ ਪਈ ਹੈ ਜੀ, ਪਲਾਟ ਪਏ ਨੇ, ਗੌਰਮੈਂਟ ਉੱਤੇ ਗੌਰ ਨਹੀਂ ਕਰ ਰਹੀ। ਅਸੀਂ ਆਪਣੇ ਬੱਚੇ ਪਾਲ ਰਹੇ ਦਿਹਾੜੀ ਕਰਕੇ, ਪਰ ਤੁਹਾਨੂੰ ਧੱਕੇਸ਼ਾਹੀ ਕਰ ਰਹੀ ਜੀ। ਅਸੀਂ ਕਿਰਾਏ ਦੇ ਨਾਲ ਕੋਈ ਡਿਫਾਲਟ ਨਹੀਂ ਹੈਗੀ। 84 84 ਜੀ।
ਪਹਿਲਾਂ 84 ਦੁਕਾਨਾਂ ਦੀ ਆ ਗਈ ਸੀ ਬੋਲੀ?
84 ਦੀ ਆਈ ਤੀ ਜੀ, ਹੁਣ ਕੱਲੇ ਬਾਬਾ ਜੀ ਨੂੰ ਆਈ ਹੈ, ਹਰਵਿੰਦਰ ਸਿੰਘ ਨੂੰ ਜੀ। ਜੇ ਉਹ ਤੋਂ ਛੇੜਾ ਛਿੜਕਿਆ ਤਾਂ ਸਭ ਦੀ ਹੋਊ ਜੀ।
ਠੀਕ ਹੈ।
ਸਾਨੂੰ CM ਭਰੋਸਾ ਦੇ ਕੇ ਗਏ ਤੇ ਵੀ ਇਹ ਬੋਲੀ ਹੋਊਗੀ ਨਹੀਂ, ਰੁਕੂ ਜੀ, ਦੁਬਾਰਾ ਫੇਰ ਆ ਗਈ ਜੀ।
ਕਿੰਨੇ ਸਮੇਂ ਤੋਂ ਦੁਕਾਨਾਂ ਬਣਾਈ ਹੋਈਆਂ ਨੇ ਆਪਾਂ ਨੇ?
70 ਸਾਲ ਤੋਂ ਪੁਰਾਣੇ ਨੇ ਜੀ ਇਹ।
ਅੱਛਾ, 60 70 70 ਸਾਲ ਹੋ ਗਏ।
ਹਾਂ ਜੀ, ਕਿਰਾਏ ਦੇ ਰਹੇ ਹਾਂ ਜੀ ਅਸੀਂ ਸਭ ਨੂੰ।
ਠੀਕ ਹੈ ਜੀ।
ਜੇ ਢਾਹ ਕੇ ਬਣਾਉਣੀ ਤਾਂ ਵੀ ਮਨਜ਼ੂਰੀ ਲੈ ਕੇ ਬਣਾਉਣੀ ਪੈਂਦੀ ਹੈ ਜੀ।
ਅਸੀਂ ਸਾਰੇ ਦੁਕਾਨਦਾਰ ਇਕੱਠੇ ਹਾਂ। ਇਹ ਖਾਨ ਸਾਹਿਬ ਖੜੇ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਜਾਣੀ ਕਿ ਭਾਈ ਭਾਈ। ਤੇ ਕਿਸੇ ਵੀ ਦੁਕਾਨ ਦੀ ਅਸੀਂ ਬੋਲੀ ਨਹੀਂ ਹੋਣ ਦੇਵਾਂਗੇ, ਅਸੀਂ ਡਟ ਕੇ ਵਿਰੋਧ ਕਰਾਂਗੇ। ਤੇ ਬਾਕੀ ਅਸੀਂ ਜੇ ਉਹ ਬੋਲੀ ਦੇਣ ਆਊਗਾ, ਉਹਨੂੰ ਵੀ ਬੇਨਤੀ ਕਰਦੇ ਹਾਂ ਕਿ ਕੋਈ ਇਦਾਂ ਦਾ ਸਾਨੂੰ ਕੋਈ ਮਜਬੂਰ ਨਾ ਕੀਤਾ ਜਾਵੇ। ਅਸੀਂ ਕਿਰਤ ਕਰਦੇ ਹਾਂ, ਸਾਨੂੰ ਕਿਰਤ ਕਰਕੇ ਨਾਮ ਜਪਦੇ ਹਾਂ, ਅਸੀਂ ਵੰਡ ਛਕਦੇ ਹਾਂ, ਸਾਨੂੰ ਇਸ ਸਿਧਾਂਤ ਦੇ ਉੱਤੇ ਪਹਿਰਾ ਦੇਣ ਦਿਓ। ਸਾਡੇ ਨਾਲ ਯਾਨੀ ਕਿ ਕਿਸੇ ਕਿਸਮ ਦੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਇਹੀ ਬੇਨਤੀ ਵੀ ਆ ਤੇ ਆਪਣੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ।